ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ, ਕਾਫੀ ਗੱਲਬਾਤ ਬਾਈ ਨਾਲ ਕਰਾਵਾਂਗੇ। ਚੰਗੀਆਂ ਤੁਹਾਨੂੰ ਨੀਲੀ ਰਾਵੀ ਬੂਰੀ ਤੇ ਮੀਣੀ ਨੀਲੀ ਰਾਵੀ ਸਾਰੀਆਂ ਅੱਜ ਤੁਹਾਨੂੰ ਇੱਥੋਂ ਵੈਰਾਈਟੀਆਂ ਮਿਲ ਜਾਣਗੀਆਂ। ਹਰੇਕ ਤਰ੍ਹਾਂ ਦੀ ਕੱਟੀ ਮਿਲੂ ਤੇ ਇੱਕ ਮਿਲੂਗੀ ਤੁਹਾਨੂੰ ਤੋਕੜ ਗੱਭਣ ਮੱਝ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਕਿੰਨੇ ਕੁ ਜਾਨਵਰ ਆ ਤੇ ਕੀ ਜਾਣਕਾਰੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਦਸ ਕੱਟੀਆਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਉਨਾਹਠ ਛਿਆਨਵੇਂ ਦੋ ਸੌ ਪੰਦਰਾਂ ਜੀ।
ਪਿੰਡ ਆਪਣਾ ਜੀ?
ਸਹਿਣਾ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਜੀ।
ਤਹਿਸੀਲ ਆ ਗਈ ਤਪਾ।
ਤਾਂ ਹਾਂਜੀ।
ਤੇ ਨਹਿਰ ਦੇ ਉੱਤੇ ਆਪਣਾ ਨੌਰਾ ਹਨਾ?
ਹਾਂਜੀ।
ਕੱਟੀਆਂ ਵਪਾਰ ਦਾ ਕੰਮ ਆ ਬਾਈ? ਕੱਟੀਆਂ ਓਕੇ, ਹਰ ਵਕਤ ਮਿਲਦੀਆਂ ਰਹਿੰਦੀਆਂ?
ਹਾਂ, ਵਪਾਰ ਦਾ ਕੰਮ। ਹਾਂ ਜੀ, ਹਾਂ।
ਕਿੰਨੀਆਂ ਅੱਜ ਕੱਟੀਆਂ ਆਪਣੇ ਕੋਲ?
ਅੱਜ ਮੈਂ ਮੇਰੇ ਕੋਲ ਦਸ ਕੱਟੀਆਂ ਜੀ।
ਦਸ ਕੱਟੀਆਂ ਤੇ ਇੱਕ ਤੋਕੜ ਗੱਭਣ ਮੱਝ ਹੈ ਜੀ।
ਹਾਂ ਮੈਂ ਹੈ ਜੀ। ਹਾਂਜੀ।
ਤੇ ਕਿੱਥੋਂ ਕੁ ਸ਼ੁਰੂ ਕਰ ਲਗੇ ਫਿਰ? ਖੜੀਆਂ ਹੀ ਦਿਖਾਉਣੀਆਂ, ਖੋਲ ਕੇ ਕੋਈ ਨਹੀਂ ਦਿਖਾਉਣੀ?
ਹਾਂ, ਖੜ ਕੇ ਦਿਖਾ ਦਿਓ, ਖੋਲ ਕੇ ਦੇਖ ਲਿਓ ਜਿਹਨੇ ਲੈਣਾ।
ਓਕੇ, ਆ ਜਾਓ ਜੀ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਇਹਨੇ ਮੀਣੀ, ਇਹ ਆ ਗਈ ਜੀ। ਕੀ ਉਮਰ ਆ ਗਈ ਇਹਦੀ? ਆ ਜਾਓ ਇੱਥੇ। ਕਿੰਨੀ ਉਮਰ ਆ ਗਈ ਇਹਦੀ?
ਇਹਦੀ ਇਹਦੀ ਦੋ ਸਾਲ ਦੀ ਹੈ ਜੀ।
ਤੇ ਇੱਕ ਗੱਲ ਹੋਰ ਦੱਸ ਦਿਓ, ਸਾਰੀਆਂ ਦੇ ਥਣ ਚਾਰ ਹੀ ਆ?
ਚਾਰ ਹੀ ਹੈ, ਸਾਰਿਆਂ ਦੇ ਚਾਰ ਹੀ ਹੈ ਜੀ।
ਓਕੇ, ਤੇ ਇਹਦੀ ਉਮਰ ਕਿੰਨੀ ਆ ਗਈ ਮੀਣੀ ਦੀ?
ਓਕੇ। ਦੋ ਸਾਲ ਦੀ ਹੈ ਜੀ।
ਦੋ ਸਾਲ ਦੀ। ਤੇ ਇਹ ਟੀਕਾ ਤਾਂ ਨਹੀਂ ਲੱਗਿਆ ਬਗਾ ਹਜੇ?
ਨਾ ਜੀ।
ਓਕੇ, ਮੋਹਰਾ ਚ ਆ ਗਈ ਹਨਾ।
ਹਾਂਜੀ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਸਾਰਿਆਂ ਦੀ ਫੋਨ ਤੇ ਕਰ ਦਾਂਗੇ ਜੀ। ਹਾਂਜੀ।
ਓਕੇ, ਤੇ ਅੱਗੇ ਵੀਰੇ ਜਿਹੜੀ ਟੌਪ ਦੀ ਦੇਖੀ ਇਹਨੇ ਆਪਾਂ ਨੀਲੀ ਰਾਵੀ ਤੇ ਨਾਲ ਹੈਗੀ ਮੀਣੀ ਟੇਢੇ ਕੱਟ ਵਾਲੀ ਆ ਗਈ ਹਨਾ ਕੱਟੀ।
ਹਾਂਜੀ। ਹਾਂਜੀ। ਹਾਂਜੀ, ਸਿੰਗ ਹਿਲਦੇ ਆ ਜੀ ਦੋਨੇ।
ਕਿੰਨੀ ਉਮਰ ਆ ਬਾਈ?
ਇਹਦੇ ਚੌਦਾਂ ਮਹੀਨੇ ਜੀ।
ਚੌਦਾਂ ਮਹੀਨੇ ਯਾਰ, ਬੜਾ ਤੋਹਫਾ ਹਨਾ ਤਾਂ।
ਹਾਂਜੀ।
ਤੇ ਬਾਈ ਚੌਦਾਂ ਮਹੀਨੇ ਉਮਰ ਆ ਗਈ, ਥਣ ਚਾਰ
ਚਾਰੇ ਜੀ, ਚਾਰੇ ਜਮਾ ਚਾਰੇ ਖੂੰਜਿਆਂ ਤੇ ਚਾਰਾਂ ਦੇ।
ਜਮਾ ਯਾਰ ਨੀਲੀ ਰਾਵੀ।
ਕਿਸੇ ਦਾ ਵੀ ਆਏ ਨੂੰ ਖਰਚਾ ਦੇਊ ਜੇ ਅਗਲਾ ਕਹਦੇ ਵੀ ਇਹਦੇ ਪੰਜ ਦੰਦ ਨਿਕਲੇ।
ਓਕੇ, ਬਾਕੀ ਨੀਲੀ ਰਾਵੀ ਨਾਲ ਮੀਣੀ ਹਨਾ, ਟੇਢੇ ਕੱਟ ਵਾਲੀ।
ਹਾਂਜੀ। ਹਾਂਜੀ।
ਤੇ ਡਿਮਾਂਡ ਇਹਦੀ ਵੀ ਫੋਨ ਤੇ?
ਹਾਂ, ਫੋਨ ਤੇ ਕਰ ਦਾਂਗੇ।
ਬਾਹਲਾ ਪਿਆਰਾ ਬੱਚਾ ਹਨਾ, ਟੌਪ ਕਲਾਸ ਬੱਚਾ ਜੀ।
ਹਾਂਜੀ।
ਤੇ ਅੱਗੇ ਵੀਰੇ ਫਿਰ ਤੋਹਫਾ ਹੀ ਫੇਰ ਆ ਗਿਆ, ਨਾਲੇ ਨੀਲੀ ਰਾਵੀ ਨਾਲੇ ਬੂਰੀ ਨਾਲੇ ਮੀਣੀ ਆ, ਇਹ ਜਿਹੀਆਂ ਗੱਲਾਂ ਸਾਰੀਆਂ ਮਿਲਦੀਆਂ ਨੇ ਇਹ ਚ ਸਾਰੀਆਂ ਗੱਲਾਂ ਹਨਾ।
ਹਾਂਜੀ।
ਤੇ ਇਹ ਕਿੰਨੀ ਉਮਰ ਦਾ ਆ ਗਿਆ ਬੱਚਾ ਜੀ?
ਇਹ ਪੰਦਰਾਂ ਮਹੀਨੇ ਦੀ।
ਪੰਦਰਾਂ ਮਹੀਨਿਆਂ ਦਾ ਬੱਚਾ ਆ ਗਿਆ।
ਹਾਂਜੀ।
ਤੇ ਥਣ ਦੇ ਵੀ ਚਾਰ ਹੀ, ਡਿਮਾਂਡ ਇਹਦੀ ਵੀ ਫੋਨ ਤੇ?
ਹਾਂ, ਸਾਰਿਆਂ ਦੇ ਚਾਰ ਚਾਰ ਆ ਜੀ। ਹਾਂ, ਸਾਰਿਆਂ ਦੀ ਡਿਮਾਂਡ ਫੋਨ ਤੇ ਜੀ।
ਓਕੇ, ਤੇ ਅੱਗੇ ਫੇਰ ਆ ਗਈ ਮੋਹਰਾ ਚ ਆ ਗਈ ਜੀ। ਇਹਦੀ ਕਿੰਨੀ ਉਮਰ ਆ ਗਈ?
ਇਹਦੀ ਡੇਢ ਸਾਲ ਆ ਜੀ।
ਡੇਢ ਸਾਲ।
ਹਾਂਜੀ।
ਡਿਮਾਂਡ ਇਹਦੀ ਵੀ ਫੋਨ ਤੇ, ਮੋਹਰਾ ਚ ਆ ਗਈ। ਤੇ ਅੱਗੇ ਬਾਈ?
ਉਹ ਦੋ ਸਾਲ ਦੀ ਆ ਜੀ।
ਦੋ ਸਾਲ ਦੀ ਆ ਗਈ।
ਹਾਂਜੀ।
ਤੇ ਡਿਮਾਂਡ ਇਹਦੀ ਵੀ ਫੋਨ ਤੇ?
ਫੋਨ ਤੇ ਜੀ ਸਾਰਿਆਂ ਦੀ।
ਤੇ ਸਾਰਿਆਂ ਤੋਂ ਆ ਬਾਈ ਦੀ ਘਰ ਦੀ, ਇਹ ਨਹੀਂ ਵੇਚਦਾ।
ਹਾਂਜੀ।
ਤੇ ਅੱਗੇ ਆ ਗਿਆ ਜਫਰਾਬਾਦੀ ਕੱਟਾ ਹਨਾ।
ਹਾਂਜੀ।
ਤੇ ਤੋਕੜ ਗੱਬਣ ਝੋਟੀ ਬਾਈ?
ਹਾਂਜੀ, ਕੱਟਾ ਦਸ ਮਹੀਨਿਆਂ ਦਾ ਜੀ।
ਤੇ ਗਾਂ ਤੋਕੜ ਗੱਬਣ ਝੋਟੀ ਬਾਈ?
ਹਾਂਜੀ, ਇਹ ਤਿੰਨ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਅਗਲਾ ਆਪਦੀ ਕਰਾ ਸਕਦਾ ਜੀ।
ਅਗਲਾ ਆਪਦੀ ਕਰਾ ਸਕਦਾ।
ਹਾਂਜੀ।
ਡਿਮਾਂਡ ਇਹਦੀ ਵੀ ਫੋਨ ਤੇ?
ਹਾਂਜੀ, ਫੋਨ ਤੇ ਕਰ ਦਾਂਗੇ ਇਹਦੀ ਬਾਤ।
ਤੇ ਅੱਗੇ ਕੱਟੀ ਹੋਰ ਆ ਗਈ ਬਾਈ।
ਹਾਂਜੀ।
ਇਹਦੀ
ਇਹ ਵੀ ਕੱਟੀ ਗੱਭਣ ਹੋ ਸਕਦੀ, ਅਗਲਾ ਆਪਣੀ ਚੈੱਕ ਕਰਾ ਲੇ।
ਓਕੇ।
ਹਾਂਜੀ।
ਸਿੰਘ ਥੱਲੇ ਦੀ ਇਹ ਵੀ ਬਹੁਤ ਚੰਗੀ ਹੈ ਨਾ। ਦਸ ਕੱਟੀਆਂ ਬਾਈ ਕੋਲੇ ਵਿਕਾਊ ਸੀ ਤੇ ਡਿਮਾਂਡ ਇਹਦੀ ਵੀ ਫੋਨ ਤੇ ਹਨਾ।
ਹਾਂਜੀ, ਫੋਨ ਚਾਰੇ ਜੀ, ਸਾਰਿਆਂ ਦਾ ਚਾਰ ਚਾਰ।
ਥਣ ਚਾਰ ਹੀ ਇਹਦੇ? ਤੇ ਬੂਰੀ ਵੀ ਕੱਟਾ?
ਹਾਂ।
ਇਹ ਕੱਟਾ ਆ ਗਿਆ ਹੈ।
ਇਹ ਵੀ ਦੇ ਦਾਂਗੇ।
ਤੇ ਬੱਚੀ ਵੀ ਵਿਕਾਊ ਆ।
ਬੱਚੀ ਵੀ ਵਿਕਾਊ।
ਓਕੇ, ਬਾਈ ਕੋਲੇ ਪਸ਼ੂ ਕਾਫੀ ਹੈ ਜੀ ਤੇ ਕਰਿਓ ਬਾਈ ਨਾਲ ਸੰਪਰਕ, ਪਿੰਡ ਸਹਿਣਾ। ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਨਾਹਠ ਛਿਆਨਵੇਂ ਦੋ ਸੌ ਪੰਦਰਾਂ ਜੀ।
ਛਿਆਨਵੇਂ ਦੋ ਸੌ ਪੰਦਰਾਂ। ਤੇ ਕੱਟੀਆਂ ਕਾਫੀ ਗਿਣਤੀ ਚ ਆ ਯਾਰ, ਜਿਹੜੇ ਆ ਬੱਚੇ ਆ ਨਾ ਬਾਈ ਦੇ ਦੋ ਤਿੰਨ, ਨੀਲੀ ਰਾਵੀ ਬੂਰੀ ਤੇ ਮੀਣੀ ਬੂਰੀ, ਘੈਂਟ ਤੇ ਕਮਾਲ ਗੱਲ ਆ ਹਨਾ।
ਹਾਂਜੀ।
ਬਹੁਤੇ ਪਿਆਰੇ ਬੱਚੇ ਆ ਯਾਰ ਹਨਾ। ਆਹ ਦੇਖੋ ਜੀ, ਇੱਥੋਂ ਕਰੋ ਚੈੱਕ ਤੇ ਕੁਆਲਿਟੀ ਪੂਰੀ ਚੰਗੀ ਆ। ਪਿੰਡ ਸਹਿਣਾ ਜੀ, ਨੰਬਰ ਬਾਈ ਦਾ ਔਨ ਸਕਰੀਨ ਆ, ਕਰਿਓ ਬਾਈ ਨਾਲ ਸੰਪਰਕ। ਧੰਨਵਾਦ।